ਦੋਸਤੋ ਸਤਿ ਸ੍ਰੀ ਅਕਾਲ। ਪਿੰਡ ਗੰਡੀਵਿੰਡ ਪਹੁੰਚੇ ਆ, ਹਰੀਕੇ ਪੱਤਣ ਦੇ ਨਜ਼ਦੀਕ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਵੀਰ ਦੁੱਲੇ ਹੋਣਾਂ ਦੇ ਫਾਰਮ ਤੇ ਆਏ ਆ। ਅੱਠ ਪਸ਼ੂ ਵਿਕਾਊ ਆ ਤੇ ਦੋ ਕੱਟੀਆਂ। ਦੁੱਲੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਭਾਜੀ ਕਾਇਮ?
ਵਧੀਆ ਜੀ, ਵਧੀਆ।
ਦੁੱਲੇ ਵੀਰ, ਮਾਲ ਅੱਜ ਆਪਣੇ ਕੋਲ ਚਾਰ ਮੱਝਾਂ ਤੇ ਚਾਰੇ ਗੱਭਣ।
ਹਾਂ, ਚਾਰੇ ਗੱਭਣਾਂ ਸੰਧੂ ਸਾਹਿਬ।
ਸ਼ੁਰੂਆਤ ਕਰਦੇ ਆ, ਸ਼ਾਰਟ ਦੇ ਵਿੱਚ ਗੱਲਬਾਤ ਕਰਾਂਗੇ। ਇਹ ਬੂਰੀ ਮੱਝ ਆ ਗਈ ਹੈ, ਸੂਆ ਕਿੰਨਵਾਂ ਵੀਰ?
ਇਹ ਸੰਧੂ ਸਾਹਿਬ ਤੀਜੇ ਸੂਏ ਸੂਣਾ ਇਹਨੇ।
ਤੀਜਾ ਸੂਆ।
ਹਾਂ।
ਬੂਰੀ ਮੱਝ ਆ, ਬਾਕੀ ਮੇਰਾ ਭਰਾ ਫੇਸ ਫੂਸ ਕੁਆਲਿਟੀ ਆ, ਸਟਰਕਚਰ ਦੇਖ ਲਓ। ਸਮਾਂ ਲੈਂਦੀ ਹੈ ਜੇ ਹਨਾ?
ਅੱਜ ਲੈ ਜੂ, ਹਫਤਾ ਲੈ ਜੂ।
ਲਓ ਜੀ, ਹਫਤੇ ਦੇ ਅਣਬਣ ਸਮਾਂ ਜੇ ਬਾਕੀ ਆ। ਤੇ ਮੁੱਲ ਵੀਰ ਕੀ ਆ?
ਮੁੱਲ ਸੰਧੂ ਸਾਹਿਬ ਇਹਦਾ 75 ਦੀ ਆਣਾ।
ਲਓ ਵੀ 75,000, 75,000, ਯੈਸ ਨੋ।
ਹਾਂ, 75,000 ਦੀ ਪਹੁੰਚ।
ਪਹੁੰਚ ਹੀ ਹੈ ਨਾਲੇ 100 ਕਿਲੋਮੀਟਰ ਤਾਈਂ।
ਹਾਂ ਹਾਂ।
ਅੱਗੇ ਆ ਗਈ ਆਪਣੇ ਕੋਲ ਮੀਣੀ।
ਮੀਣੀ।
ਸਿੰਗ ਦੋਨੋਂ ਹਿੱਲਦੇ ਆ, ਮੀਣੀ ਆ ਤੇ ਇੱਕ ਬਹਿਣੀ ਵਾਲੇ ਮਗਰਲੇ ਥਣ ਦੀ ਤਿਲ ਆ।
ਹਾਂ, ਮਗਰਲੇ ਥਣ ਦੀ ਤਿਲ।
ਲਓ ਜੀ, ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਣ ਆ, ਉਹ ਥਣ ਦੀ ਤਿਲ ਆ। ਸੋਹਣੇ ਵਜਨ ਲੋਡ ਦੇ ਵਿੱਚ ਆ, ਪੁੜੇ ਪੁੜੇ ਨਵਾਏ ਆ, ਕਰਮਾਂ ਵਾਲੀ ਤਿਆਰੀ ਤੇ ਆ, ਦੋ ਲੈ ਜੇ, ਤਿੰਨ ਲੈ ਜੇ, ਦਿਨ ਇੰਨੇ ਕੁ ਲੈ ਜਾਊਗੀ। ਤੇ ਕੀ ਮੁੱਲ ਦੀ ਵੀਰ?
ਇਹ ਸੰਧੂ ਸਾਹਿਬ 52,000 ਦੀ ਪਹੁੰਚ ਇਹ ਵੀ 100 ਕਿਲੋਮੀਟਰ।
ਲਓ ਜੀ, 52,000 ਦੀ ਪਹੁੰਚ ਹੋ ਜੂਗੀ। ਮੀਣੀ ਆ, ਬੜੇ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ ਮੀਣੀ। 52,000 ਦੀ ਸੱਜਰ ਸੂਣੀ ਆ, ਪੂਰੀ ਤਿਆਰੀ ਤੇ ਆ। ਇੱਧਰ ਸੂਆ ਕਿੰਨਵਾਂ?
ਇਹ ਸੰਧੂ ਸਾਹਿਬ ਇਹਨੇ ਦੂਜੇ ਸੂਏ ਸੂਣਾ ਝੋਟੀ ਨੇ।
ਲਓ ਜੀ, ਦੂਜਾ ਸੂਆ ਝੋਟੀ ਆ, ਇਹ ਵੀ ਤਿਆਰੀ ਆ ਵੀਰ?
ਹਾਂ, ਇਹ ਵੀ ਬਸ ਇਹੋ ਹਫਤਾ ਲੈ ਜੂ।
ਲਓ ਜੀ, ਇੱਕ ਹਫਤਾ ਸਮਾਂ ਇਹਦਾ ਬਾਕੀ ਹੈ। ਆਹ ਵਿਖਾ ਦਿਓ, ਇੱਕ ਹਫਤਾ ਸਮਾਂ ਬਾਕੀ ਹੈ। ਬਾਕੀ ਥੱਲੋਂ ਬਲੈਡਰ ਹੀ ਬੰਨੀ ਫਿਰਦੀ ਕਰਮਾਂ ਵਾਲੀ। ਕੀ ਮੁੱਲ ਦੀ ਵੀਰ?
ਇਹ ਸੰਧੂ ਸਾਹਿਬ 80,000 ਦੀ ਆਣਾ।
80,000 ਦੀ, ਯੈਸ ਨੋ। ਅੱਗੇ ਆ ਗਈ ਆ ਨੀਲੀ। ਆਹ ਵੇਖੋ ਮੇਰੇ ਭਰਾ, ਇਹ ਸੂਆ ਕਿੰਨਵਾਂ?
ਨੀਲੀ ਦੀ। ਇਹ ਦੂਜੇ ਸੂਏ ਸੰਧੂ ਸਾਹਿਬ ਇਹ।
ਲਓ ਜੀ, ਦੂਜਾ ਸੂਆ, ਲੇਵੇ ਦੀ ਵੀ ਬਹੁਤ ਹੀ ਕਮਾਲ ਆ ਕਰਮਾਂ ਵਾਲੀ, ਠੀਕ ਆ ਜੀ। ਆ ਥੱਲਿਓਂ ਚੰਗੀ ਤਸੱਲੀ ਨਾਲ ਵਿਖਾ ਦਿਓ, ਬੜਾ ਸੋਹਣਾ ਆ ਵੇਖੋ ਲੇਵਾ, ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ, ਆ ਵੇਖੋ। ਤੇ ਵੀਰ ਇਹ ਦੁੱਲੇ ਕਿੰਨੇ ਦੀ ਦੇਵਾਂਗੇ ਅੱਜ?
ਇਹ ਸੰਧੂ ਸਾਹਿਬ 70 ਦੇ ਵਿੱਚੋਂ ਦੋ ਘੱਟ।
68 ਦੀ।
68 ਦੀ।
ਲਓ ਜੀ, ਇੱਕ ਜਿਹੜੀ ਦੋਸਤੋ ਕੋਈ 11 ਮਹੀਨੇ 10 ਮਹੀਨੇ ਦੀ ਲਾ ਲਓ ਜਿਹੜੀ ਛੋਟੀ ਆ, ਪਰਲੀ ਜਿਹੜੀ ਬਲੈਕ ਆ ਇਹ ਸਾਲ ਦੀ ਆ। ਤੇ ਬਿਲਕੁਲ ਜੋੜੀ ਦਾ ਵੀਰ ਦੁੱਲੇ ਕੀ ਰੇਟ ਰਹੂ ਇਹਦਾ?
ਇਹਦਾ ਸੰਧੂ ਸਾਹਿਬ 22,000 ਦੀ।
22,000 ਦੀ ਜੋੜੀ ਮਿਲ ਜੂਗੀ। ਸਿੰਗਲ ਸਿੰਗਲ ਖਰੀਦਣੀ ਕਿਸੇ ਭਰਾ ਨੇ, ਇਹ ਛੋਟੀ ਦਾ ਰੇਟ ਅਲੱਗ ਕੀਤਾ ਜਾਊਗਾ, ਚਲੋ ਵੱਡੀ ਦਾ ਅਲੱਗ ਹੋ ਜਾਊਗਾ। ਬਾਕੀ ਜਿੱਥੇ ਤੈਅ ਪੈਂਦੀ ਬਿਠਾ ਲਓ ਆਪਣੀ। ਇਹ ਗੱਬਣ ਵੈੜ ਦਿਖਾ ਦਈਏ ਵੀਰ, ਕਿੰਨਵਾਂ ਸੂਆ?
ਇਹ ਸੰਧੂ ਸਾਹਿਬ ਇਹਨੇ ਤੀਜੇ ਸੂਏ ਸੂਣਾ
ਹਾਂਜੀ।
ਤੇ ਇਹ ਵੀ ਹਫਤੇ ਦੇ ਜਾਣੀ ਕਿ ਲੈਂਦੀ ਸੰਧੂ ਸਾਹਿਬ।
ਲਓ ਵੀ 8 ਦਿਨ 7 ਦਿਨ ਹਜੇ ਲੈਂਦੀ ਆ।
ਇਹ ਸੰਧੂ ਸਾਹਿਬ ਹਾਣਾ 45 ਦੀ।
ਦੋ ਵੈੜਾਂ ਤੁਹਾਨੂੰ ਦਿਖਾਉਣੀਆਂ, ਬਿਲਕੁਲ ਜੋੜੀ ਸੂਈਆਂ ਸਵਾਈਆਂ ਨੇ, ਦੋ ਮਗਰ ਵੱਛੇ ਆ।
ਹਾਂ, ਦੋ ਮਗਰ ਵੱਛੇ।
ਤੇ ਆਹ ਤੀਜਾ ਸੂਆ ਕਿ ਦੂਜਾ ਜੀ?
ਆਹ ਸੰਧੂ ਸਾਹਿਬ ਦੂਜੇ ਸੂਏ, ਉਹ ਪਹਿਲੇ ਸੂਏ।
ਲਓ ਜੀ, ਦੂਜੇ ਸੂਏ ਦੇ ਥੱਲੇ ਦੁੱਧ ਕਿੰਨਾ ਇਸ ਵਕਤ?
ਇਹ ਥੱਲੇ ਦੁੱਧ ਹੈਗਾ 8 ਤੋਂ 10 ਦੇ ਵਿੱਚ ਵਿੱਚ।
ਤੇ ਸੂਈ ਤੁਸੀਂ ਦੱਸਿਆ 15 ਦਿਨਾਂ ਦੀ ਆ।
ਹਾਂ, ਵੱਛਾ ਤਾਂ ਬਤਾ ਸੂਈ।
ਲਓ ਜੀ, 10 ਲੀਟਰ ਦੁੱਧ, 15 ਦਿਨਾਂ ਦੀ ਸੂਈ ਆ, ਦੂਜਾ ਸੂਆ, ਕੱਦ ਵੱਡਾ। ਮੁੱਲ ਕੀ ਵੀਰ?
ਇਹ ਸੰਧੂ ਸਾਹਿਬ 25 ਦੀ ਆਣਾ।
ਪਲੂਣ ਵੱਛੀ ਤੇ ਮਾਰੀ ਆ ਕੈਮਰਾ ਇੱਕ ਵਾਰੀ, ਇਹਦੇ ਮਗਰ ਵੀ ਵੱਛਾ।
ਹਾਂ, ਇਹ ਅੱਜ ਸੁਬਾਹ ਸੂਈ ਹੈ।
ਇਹ ਅੱਜ ਮਾਰਨਿੰਗ ਸੂਈ ਆ? ਅੱਜ ਸਵੇਰ ਸੂਈ ਆ, ਮੈਲਾ ਮੂਲਾ ਉਦਾਂ ਹੀ ਲੱਗਾ, ਠੀਕ ਆ ਜੀ। ਮਗਰ ਤੁਸੀਂ ਵੇਖੋਗੇ ਤੇ ਮਗਰ ਇਹਦੇ ਵੱਛਾ ਨਾੜੂਆ ਗਿੱਲਾ। ਯੈਸ ਨੋ 32 ਦੀ।
ਹਾਂ।
ਲਓ ਜੀ, 32,000 ਦੀ ਹਾਂ ਨਾ ਕਰੋ ਚੈੱਕ। ਪੰਜਾਬ ਵਾਲੀ ਜਰਸੀ ਆ, ਕਿਸੇ ਵੀਰ ਨੇ ਨਸਲ ਤੇ ਕੰਮ ਕਰਨਾ ਤੇ ਗਾਂਹ ਮੇਰਾ ਭਰਾ ਚੰਗੀਆਂ ਵੱਛੀਆਂ ਲੈ ਸਕਦੇ ਹੋ। ਦੁੱਧ ਕਿੰਨਾ ਦੇ ਥੱਲੇ?
ਇਹ ਸੰਧੂ ਸਾਹਿਬ 4 ਤੋਂ 5 ਕਿਲੋ ਦੁੱਧ ਦੇ ਥੱਲੇ ਆਇਆ ਟਾਈਮ।
ਲਓ ਜੀ, 4 ਤੋਂ 5 ਕਿਲੋ ਦੁੱਧ। ਤੇ ਮੁੱਲ ਵੀਰ ਕੀ ਕਰੂਗਾ?
ਇਹ ਸੰਧੂ ਸਾਹਿਬ 10,000 ਦੀ ਹਾਂ ਨਾ ਹੀ।
ਲਓ ਜੀ, ਫੇਸ ਕੁਆਲਿਟੀ ਵਿਖਾ ਦਿਓ, 10,000 ਦੀ ਮਿਲ ਜੂਗੀ।